ਨਹੀਂ, ਸਰਕਾਰ ਰਹੀ ਆ, ਉਦੋਂ ਕਿਉਂ ਨਹੀਂ ਕਢਵਾਏ?
ਅੰਬ- ਅੰਮ੍ਰਿਤਪਾਲ ਨੂੰ ਅੰਦਰ ਕਰਾਉਣ ਲਈ ਤੁਹਾਡਾ ਅੱਡੀ ਚੋਟੀ ਦਾ ਜ਼ੋਰ ਲਾਤਾ ਤੁਸੀਂ।
ਉਦੋਂ ਵੀ ਬੰਦੀ ਸੀਗੇ, ਕਿਉਂ ਗੱਲ ਕਰਦੇ ਯਾਰ?
ਗੰਦ ਕਾਹਦਾ ਇਹ?
ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ, ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ ਸਾਰੇ ਯਾਰ। ਮਰ ਗਈਆਂ ਜ਼ਮੀਨਾਂ ਯਾਰ ਤੁਹਾਡੀਆਂ।
ਆ ਬੰਦੀ ਸਿੰਘਾਂ ਦੇ ਨਾਂ ਤੇ ਅੰਮ੍ਰਿਤਪਾਲ ਵੇਲੇ ਬਿਆਨ ਤੁਹਾਡੇ।
ਪੱਚੀ ਸਾਲ ਉਦੋਂ ਵੀ ਸਿੱਖ ਸੀ, ਉਦੋਂ ਵੀ ਬੰਦੀ ਸੀਗੇ।
ਕੋਈ ਤੂੰ ਗੱਲ ਨਾ ਕਰ ਸਾਡੇ ਨਾਲ।
ਓ ਯਾਰ, ਸ਼ਰਮ ਕਰੋ ਥੋੜੀ ਜੀ। ਉਦੋਂ ਵੀ ਉਹ ਬੰਦੀ ਸੀਗੇ।
ਤੂੰ ਦੂਰ ਰਹਿ ਬਾਬਾ ਸਾਥੋਂ।
ਉਦੋਂ ਵੀ ਬੰਦੀ ਸੀ।
ਤੂੰ ਦੂਰ ਰਹਿ ਮਹਾ।
ਭਾਈ।
ਹੈਲੋ, ਪਰੇ ਰਹਿ, ਤੂੰ ਪਰੇ ਰਹਿ। ਸਾਡਾ ਪਿੰਡ ਆਹ ਗੁੰਡਾਗਰਦੀ, ਬਗਾਨੇ ਪਿੰਡੋਂ ਆ ਕੇ ਗੁੰਡਾਗਰਦੀ ਕਰ ਰਿਹਾ। ਸਾਡਾ ਪਿੰਡ ਆ ਇਹ, ਤੂੰ ਕੀ ਲੱਗਦਾ ਹੈ? ਬਦਮਾਸ਼ ਕੌਣ ਆ ਤੂੰ? ਆ ਗੁੰਡੇ ਲੈ ਕੇ ਆਇਓ ਨਾਲ? ਨਹੀਂ, ਗੁੰਡੇ ਲੈ ਕੇ ਆਇਓ? ਨਹੀਂ, ਗੁੰਡੇ ਲੈ ਕੇ ਆਇਓ ਤੁਸੀਂ? ਤੁਸੀਂ ਗੁੰਡੇ ਲੈ ਕੇ ਆਇਓ ਨਾਲ? ਨਹੀਂ, ਗੁੰਡੇ ਲੈ ਕੇ ਆਇਓ? ਖੜ ਜਾ। ਨਹੀਂ ਨਹੀਂ, ਗੁੰਡੇ ਲੈ ਕੇ ਆਏ ਨੇ ਇਹ ਅਕਾਲੀ ਦਲ ਵਾਲੇ ਨਾਲ। ਆਹ ਦੇਖ ਲੈ, ਤੂੰ ਕੌਣ ਆ ਓਏ? ਹੈਲੋ, ਕੌਣ ਆ ਤੂੰ? ਤੂੰ ਕੌਣ ਆ? ਤੂੰ ਕੌਣ ਆ? ਤੂੰ ਦੱਸ ਕੌਣ ਆ?
ਕਿਹੜਾ ਬੋਲਿਆ ਓਏ?
ਨਹੀਂ, ਕੌਣ ਆ ਇਹ ਸਾਡੇ ਪਿੰਡ? ਨਹੀਂ, ਉਹ ਗਰਮੀ ਹੱਥ ਪਾਉਂਦਾ ਆ ਕੇ।
ਬਗਾਨੇ ਬੰਦੇ ਲਿਆ ਕੇ ਵਿੱਚ ਮਾਰਦੇ ਦੇਖ ਲਓ ਬਾਈ ਓਏ।
ਆ ਸੁਣਿਆ ਗੁੰਡਾ ਆਹ ਬਾਹਰਲੇ ਪਿੰਡ ਦੇ ਆ ਕੇ ਗੁੰਡਾਗਰਦੀ ਕਰ ਰਹੇ ਨੇ। ਬਾਹਰੇ ਪਿੰਡੋਂ ਆ ਕੇ ਗੁੰਡਾਗਰਦੀ ਪ੍ਰਸ਼ਾਸਨ ਦੇ ਮੌਜੂਦਗੀ ਦੇ ਵਿੱਚ। ਨਹੀਂ, ਉਹ ਬਾਹਰਲੇ ਪਿੰਡ ਨਹੀਂ, ਗੱਲ ਤਾਂ ਨਹੀਂ, ਉਹਦਾ ਕੀ ਹੱਕ ਆ?
ਨਾ ਨਾ, ਕੋਈ ਮਾਹੌਲ ਖਰਾਬ ਨਹੀਂ। ਸਵਾਲ ਕੱਲੇ ਸਵਾਲ ਪੁੱਛਦੇ ਆ, ਸਵਾਲ ਪੁੱਛਦੇ।
ਚਾਚਾ, ਨਹੀਂ, ਉਹ ਗੱਲ ਚ ਹੱਥ ਪਾਉਂਦਾ ਕੇ।
ਉਹ ਹਵਾ ਕਰੀ ਤਾਂ ਬਾਹਰ ਉਹ ਆ ਕੇ ਫੋਨ ਫੜੀ ਜਾਂਦਾ, ਕੌਣ ਹੈ, ਕੌਣ ਹੈ?
ਮਾਹੌਲ ਖਰਾਬ।
ਲੈਨੇ ਆ ਯਾਰ।
ਸੱਦਿਆ ਭਰਾਵਾ।
ਕੋਈ ਨਾ ਬਣੀ, ਅਸੀਂ ਕੋਈ ਨਾ ਬਣੀ।
ਚਾਚਾ।
ਕੋਈ ਨਾ ਬਗਾਨੇ ਪਿੰਡ ਦਾ ਉਹ ਮਾਰਦਾ ਯਾਰ।
ਰਾਮ ਰਾਮ।
ਗੱਲ ਸੁਣ, ਆਪਾਂ ਕਮਰਾ।